ਇੱਕ ਬੰਦਾ ਕੋਈ ਸ਼ਰਾਬ ਪੀਂਦਾ ਹੋਵੇ, ਉਹਨੂੰ ਤੁਸੀਂ ਜਿੰਨਾ ਮਰਜ਼ੀ ਕਹੀ ਜਾਓ ਵੀ ਸ਼ਰਾਬ ਛੱਡ ਦੇ, ਉਹਨੇ ਛੱਡਣੀ ਨਹੀਂ। ਕਿਸੇ ਮਹਾਂਪੁਰਖ ਨੇ ਕਹਿਤਾ ਵੀ ਮੂਲ ਮੰਤਰ ਕਰ ਲੈ ਭਾਈ। ਮੂਲ ਮੰਤਰ ਵਿੱਚ ਇੰਨੀ ਸ਼ਕਤੀ ਹੈ, ਜੇ ਮਹੀਨਾ ਕਰ ਲਿਆ ਨਾ ਮੂਲ ਮੰਤਰ, ਚੌਵੀ ਮਿੰਟ, ਮੈਂ ਕਹਿੰਦਾ ਪੰਦਰਾਂ ਮਿੰਟ ਵੀ ਲਾ ਲੇ ਮੂਲ ਮੰਤਰ ਤੇ ਗੁਰੂ ਨਾਨਕ ਸਾਹਿਬ ਦਾ ਧਿਆਨ ਧਰ ਕੇ, ਉਹਨੂੰ ਨਫ਼ਰਤ ਹੋ ਜਾਣੀ ਹੈ। ਫਿਰ ਉਹਨੇ ਇਹ ਸਾਡੇ ਨਾਲ ਪ੍ਰੈਕਟੀਕਲ ਹੋਏ ਨੇ, ਤੁਹਾਨੂੰ ਉਹ ਗੱਲਾਂ ਸੁਣਾ ਰਹੇ ਆ ਜਿਹੜੀਆਂ ਪ੍ਰੈਕਟੀਕਲ ਦੀਆਂ ਨੇ। ਸਾਧੂ ਕੋਲ ਹੁੰਦੀ ਹੈ ਜੁਗਤੀ, ਜੁਗਤੀ ਨਾਲ ਮਿਲਦੀ ਹੈ ਮੁਕਤੀ। ਜਿੰਨਾ ਮਰਜ਼ੀ ਕਿਸੇ ਨੂੰ ਕਹੀ ਜਾਓ ਵੀ ਤੂੰ ਸ਼ਰਾਬ ਛੱਡ ਦੇ, ਕੋਈ ਨਹੀਂ ਛੱਡਦਾ। ਜਦੋਂ ਮੂਲ ਮੰਤਰ ਸਾਹਿਬ ਜਪਣਾ ਸ਼ੁਰੂ ਕਰਤਾ, ਸਾਧ ਸੰਗਤ, ਨਾਮ ਦੇ ਵਿੱਚ ਪਾਵਰ ਹੀ ਇੰਨੀ ਹੈ, ਸ਼ਕਤੀ ਇੰਨੀ ਹੈ। ਉੱਚੇ ਉੱਪਰ ਉੱਚਾ ਨਾਉ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਉਹਦੀਆਂ ਵਡਿਆਈਆਂ ਨਾਮ ਦੀਆਂ ਬੜੀਆਂ।